ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਾਬਕਾ ਸਰਪੰਚ ਹਰਜਿੰਦਰ ਕੌਰ, ਸਟੇਟ ਕੋਆਰਡੀਨੇਟਰ ਜਵਾਹਰ ਬਾਲ ਮੰਚ, ਜ਼ਿਲ੍ਹਾ ਪ੍ਰਧਾਨ ਰਾਜੀਵ ਗਾਂਧੀ ਪੰਚਾਇਤੀ ਰਾਜ ਸੰਗਠਨ। ਸਾਡੇ ਪਿੰਡ ਖੈਰੜ ਰਾਵਲ ਬਸੀ ਦੇ ਵਿੱਚ ਅੱਜ ਸਾਡੇ NRI uncle Sardar Harbhajan Singh ji Gill, FIFA coach, ਉਹਨਾਂ ਦੇ ਵੱਲੋਂ ਜਿਹੜਾ ਆ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ ਆ, ਜਿਸ ਦੇ ਵਿੱਚ ਮਰੀਜ਼ਾਂ ਨੂੰ ਫ੍ਰੀ ਐਨਕਾਂ ਦਿੱਤੀਆਂ ਜਾਣਗੀਆਂ। ਇਹ ਚੈੱਕਅਪ ਜਿਹੜਾ ਆ ਉਹ ਮਾਹਰ ਡਾਕਟਰਾਂ ਦੀ ਟੀਮ ਵੱਲੋਂ ਕੀਤਾ ਜਾ ਰਿਹਾ ਆ। ਸੋ ਜਿਹੜੇ ਵੀ ਲੋੜਵੰਦ ਮਰੀਜ਼ ਆ, ਉਹਨਾਂ ਨੂੰ ਸਾਰਿਆਂ ਨੂੰ ਫ੍ਰੀ ਦੇ ਵਿੱਚ ਜਿਹੜੀਆਂ ਐਨਕਾਂ ਦਿੱਤੀਆਂ ਜਾਣਗੀਆਂ। ਸੋ ਅਸੀਂ ਆਪਣੇ ਅੰਕਲ ਜੀ ਸਰਦਾਰ ਹਰਭਜਨ ਸਿੰਘ ਜੀ ਗਿੱਲ ਜੀ, ਉਹਨਾਂ ਦੇ ਤਹਿ ਦਿਲੋਂ ਅਸੀਂ ਧੰਨਵਾਦੀ ਹਾਂ ਕਿ ਉਹਨਾਂ ਦੇ ਵੱਲੋਂ ਇਹ ਜਿਹੜਾ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਮਨੁੱਖਤਾ ਦੀ ਸੇਵਾ ਦੇ ਲਈ, ਉਹਨਾਂ ਦਾ ਬਹੁਤ ਵੱਡਾ ਕਦਮ ਆ। ਸੋ ਉਹਨਾਂ ਦੇ ਇਸ ਉਪਰਾਲੇ ਦੇ ਅਸੀਂ ਸਾਰੇ ਹੀ ਨਗਰ ਨਿਵਾਸੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰੱਖੇ ਅਤੇ ਹਮੇਸ਼ਾ ਹੀ ਉਹਨਾਂ ਦੇ ਪਰਿਵਾਰ ਨੂੰ ਤੇ ਉਹਨਾਂ ਨੂੰ ਤੰਦਰੁਸਤ ਰੱਖੇ। ਸੋ ਸਾਰਿਆਂ ਨੂੰ ਹੀ ਇਸ ਮੌਕੇ ਇੱਥੇ ਪਹੁੰਚਣ ਲਈ ਅਪੀਲ ਕਰਦੇ ਹਾਂ ਕਿ ਇੱਥੇ ਤੁਸੀਂ ਜ਼ਰੂਰ ਪਹੁੰਚੋ। ਧੰਨਵਾਦ।
ਸਭ ਤੋਂ ਪਹਿਲਾਂ ਸਾਰੇ ਹੀ ਇੱਥੇ ਆਏ ਹੋਏ ਜੋ ਮਰੀਜ਼ ਅਤੇ ਪਿੰਡ ਵਾਸੀ ਨੇ, ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਇਸ ਕੈਂਪ ਤੇ। ਫਿਰ ਅੰਕਲ ਜੀ ਸਾਡੇ ਜੋ USA ਤੋਂ ਆਏ ਨੇ, ਫੀਫਾ ਦੇ ਕੋਚ ਨੇ, ਇੰਟਰਨੈਸ਼ਨਲ ਫੀਫਾ ਦੇ, ਜੋ ਸਾਡੀ ਵਰਲਡ ਦੀ ਆਰਗੇਨਾਈਜੇਸ਼ਨ ਆ, ਉਹਨਾਂ ਦੇ ਫੁੱਟਬਾਲ ਦੇ ਕੋਚ ਨੇ। ਇਹਨਾਂ ਵੱਲੋਂ ਸੱਤਵਾਂ ਇਹ ਕੈਂਪ ਜਿਹੜਾ ਲਗਾਇਆ ਜਾ ਰਿਹਾ। ਅਸੀਂ ਬਹੁਤ ਹੀ ਇਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਇਹਨਾਂ ਦੀ ਸਿਹਤ ਨੂੰ ਬਲ ਬਖਸ਼ੇ, ਇਸੇ ਤਰ੍ਹਾਂ ਇਹ ਪਿੰਡ ਦੀ, ਸਾਡੇ ਦੀ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ। ਅਤੇ ਮੈਂ ਇਹ ਵੀ ਦੱਸਦਾ ਹਾਂ ਕਿ ਇਹ ਇਸ ਦੇ ਨਾਲ ਨਾਲ ਸਾਡੇ ਪਿੰਡ ਨੂੰ ਫੁੱਟਬਾਲ ਦੀ ਬਹੁਤ ਵੱਡੀ ਇਹਨਾਂ ਦੀ ਦੇਣ ਹੈ, ਟੂਰਨਾਮੈਂਟ ਵੀ ਕਰਾਉਂਦੇ ਨੇ ਤੇ ਹਰ ਤਰ੍ਹਾਂ ਦੇ, ਜਦੋਂ ਵੀ ਕੋਈ ਸਾਨੂੰ ਕਰੋਨਾ ਦੇ ਟਾਈਮ 'ਚ ਵੀ ਇਹਨੇ ਬਹੁਤ ਮਦਦ ਕੀਤੀ। ਜਦੋਂ ਵੀ ਕੋਈ ਸਾਨੂੰ ਲੋੜ ਪੈਂਦੀ ਆ ਤਾਂ ਸਾਡੇ ਪਿੰਡ ਦੇ ਨਾਲ ਖੜ੍ਹਦੇ ਹਨ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦਾ ਕਿ ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਨੂੰ ਤਰੱਕੀਆਂ ਬਖਸ਼ੇ।